ਇਹ ਗੰਢਾ ਭਰ ਸਕਦਾ ਹੈ ਤੰਦਰੁਸਤੀ ਵਾਲੀਆਂ ਪੰਡਾਂ। ਕਿਵੇਂ ਭਰੂਗਾ ਜੀ ਤੰਦਰੁਸਤੀ ਦੀਆਂ ਪੰਡਾਂ ਇਹ ਗੰਢਾ?
ਇਹ ਇਸ ਤਰ੍ਹਾਂ ਪਾ ਦੇਣਾ ਜੀ ਆਪਾਂ।
ਕਿੰਨੇ ਪਰਸੈਂਟ ਕਾਰਗਰ ਹੈ ਜੀ ਇਹ?
ਇਹ ਪੂਰੇ ਪੂਰਾ ਜੀ ਪੂਰਾ, ਕੋਈ ਮਰੀਜ਼ ਇਹ ਤੋਂ ਫੇਲ ਹੋ ਹੀ ਨਹੀਂ ਸਕਦਾ।
ਰਿਜ਼ਲਟ ਕਿੰਨਾ ਲਿਆ ਜੀ?
ਵਰਤ ਲਵੇ, ਪੰਜ ਤੋਂ ਦਸ ਮਿੰਟ ਵੇਟ ਕਰੋ, ਟੱਟੀਆਂ ਉਲਟੀਆਂ ਇਹਦੇ ਨਾਲ ਹਟ ਜਾਣਗੀਆਂ।
ਠੀਕ ਹੈ। ਵੈਦ ਜੀ, ਤੁਸੀਂ ਇੱਕ ਯੋਗ ਬਣਾ ਕੇ ਰੱਖਿਆ, ਮੰਤਰ ਬਣਾ ਕੇ ਰੱਖਿਆ, ਇਹ ਕਿਸ ਵਾਸਤੇ ਡਾਕਟਰ ਸਾਹਿਬ?
ਕਿਸੇ ਵੀ ਪ੍ਰਕਾਰ ਦੀ ਅਲਰਜੀ ਹੋਵੇ, ਨਟਸ ਤੋਂ ਕਿਸੇ ਵੀ ਤਰ੍ਹਾਂ ਦੀ, ਜਿੱਦਾਂ ਕਿ ਜਿਹਨੂੰ ਅਲਰਜੀ ਹੁੰਦੀ ਆ, ਖਾਣ ਪੀਣ ਤੋਂ ਬਾਅਦ ਸਵੈਲਿੰਗ ਹੋ ਗਈ ਜਾਂ ਪਾਚਨ ਕਿਰਿਆ ਖਰਾਬ ਹੋ ਗਈ, ਲੂਜ਼ ਮੋਸ਼ਨ ਲੱਗ ਗਏ, ਚਿਹਰੇ 'ਤੇ ਫੁਲਾਵਟ ਆ ਗਈ, ਇਹ ਓਵਰਆਲ ਹਰੇਕ ਚੀਜ਼ 'ਤੇ ਕੰਮ ਕਰਦਾ ਜੀ।
ਕਿਸੇ ਵੀ ਤਰ੍ਹਾਂ ਦੀ? ਅੱਛਾ ਜੀ,
ਪੰਦਰਾਂ ਦਿਨਾਂ 'ਚ ਇਹਦਾ ਰਿਜ਼ਲਟ ਮਿਲ ਜਾਂਦਾ।
ਠੀਕ ਹੈ। ਬੱਚਿਆਂ ਦਾ ਵੀ ਜਿਹੜਾ ਲੀਵਰ ਹੈ, ਉਹ ਕਹਿੰਦੇ ਜੀ ਫੈਟੀ ਹੋਣਾ ਸ਼ੁਰੂ ਹੋ ਗਿਆ, ਬੱਚਿਆਂ ਨੂੰ ਹਾਰਟ ਅਟੈਕ ਆ ਰਹੇ ਨੇ, ਉਹਨਾਂ ਤੋਂ ਬਚਾਅ ਕਰ ਸਕਦਾ ਤੁਹਾਡਾ ਯੋਗ?
ਹਾਂਜੀ ਹਾਂਜੀ। ਮੈਂ ਕਿਹਾ ਜੀ ਆਹ ਬਸ ਤੁਸੀਂ ਨਾ ਬੱਚੇ ਨੂੰ, ਜਿਵੇਂ ਅੱਠ ਦਸ ਸਾਲ ਦਾ ਬੱਚਾ, ਇੰਨੀ ਇੰਨੀ ਡੋਜ਼ ਹੀ ਦੇ ਦਿਓ ਜੀ, ਪਹਿਲੀ ਖੁਰਾਕ ਨੇ ਦੱਸ ਦੇਣਾ ਜੀ।
ਠੀਕ ਹੈ। ਕੀ ਦੱਸੋ ਜੀ?
ਮੈਂ ਕਿਹਾ ਜੀ ਪੂਰਾ ਪਾਚਨ ਕਿਰਿਆ ਪੂਰੀ, ਉਹਨੂੰ ਭੁੱਖ ਲੱਗੂਗੀ, ਪੂਰਾ ਰਸ ਬਣੂਗਾ, ਬੱਚਾ ਖੁਸ਼ ਰਹਿਣ ਲੱਗ ਜੂ ਪਹਿਲੀ ਖੁਰਾਕ ਤੋਂ ਹੀ। ਇਹੋ ਜਿਹੀ ਚੀਜ਼ ਆ ਜੀ ਇਹ।
ਇਹ ਮੋਬਾਈਲ ਟੀਵੀ ਦੇਖ ਕੇ ਜਿਹੜੇ ਬੱਚੇ ਰੋਟੀ ਪਾਣੀ ਖਾਂਦੇ ਨੇ, ਉਹਨਾਂ ਦੀ ਸਿਹਤਾਂ ਵੀ ਹੈ ਨਹੀਂ ਜ਼ਿਆਦਾਤਰ ਬੱਚਿਆਂ ਦੀਆਂ, ਤੇ ਉਹ ਆਦਤ ਛਡਾ ਦੂਗਾ ਜੀ ਇਹ?
ਹਾਂਜੀ ਹਾਂਜੀ। ਇਹਨੂੰ ਦੇਖੋ, ਜਦੋਂ ਇਹ ਛਕ ਲਿਆ ਉਹਨੂੰ ਪ੍ਰਸ਼ਾਦਾ ਛਕਣਾ ਹੀ ਪੈਣਾ। ਜਦੋਂ ਉਹ ਮੈਡੀਸਨ ਖਾ ਲਈ ਨਾ, ਉਹਨੇ ਪੰਜਾਂ ਦਸਾਂ ਮਿੰਟਾਂ ਬਾਅਦ ਉਹਨੂੰ ਕੁਛ ਨਾ ਕੁਛ ਲੈਣਾ ਹੀ ਪਊਗਾ।
ਅੱਛਾ ਜੀ। ਅੱਜ ਕੱਲ੍ਹ ਤਾਂ ਜੀ ਮਾਂ-ਬਾਪ ਪਿੱਛੇ ਪਿੱਛੇ ਲਈ ਫਿਰਦੇ ਨੇ, ਪੁੱਤ ਆਹ ਖਾ ਲੈ, ਪੁੱਤ ਆਹ ਖਾ ਲੈ, ਚੱਲ ਆਹ ਖਾ ਲੈ, ਆਹ ਖਾ ਲੈ।
ਇਹ ਤਾਂ ਜੀ ਤੁਸੀਂ ਕਹਿੰਦਾ ਜਦੋਂ ਲਓਗੇ ਤੁਹਾਨੂੰ ਪੰਜ ਦਸ ਮਿੰਟ ਬਾਅਦ ਭੁੱਖ ਲੱਗਣੀ ਉਹਦੀ। ਇਹੋ ਜਿਹੀ ਚੀਜ਼ ਜਿਹੜਾ।
ਅੱਛਾ, ਬੱਚਾ ਪਿੱਛੇ ਪਿੱਛੇ ਫਿਰਨ ਲਾ ਦੂਗਾ ਜੀ ਇਹ?
ਹਾਂਜੀ ਹਾਂਜੀ ਬਿਲਕੁਲ ਜੀ, ਬੱਚਾ ਪਿੱਛੇ ਪਿੱਛੇ ਫਿਰੂਗਾ ਜਦੋਂ ਲੈ ਲਿਆ। ਸਿਆਣਾ ਵੀ ਜਿਹਨੂੰ ਭੁੱਖ ਨਹੀਂ ਲੱਗਦੀ ਪਹਿਲੀ ਖੁਰਾਕ ਹੀ ਦੱਸ ਦੂ ਜੀ ਇਹ।
ਜੀ ਜੀ ਜੀ। ਮਾਪੇ ਤਾਂ ਕਹਿੰਦੇ ਨਹੀਂ ਸਾਡਾ ਬੱਚਾ ਖਾਂਦਾ ਬੜਾ, ਪੀਜ਼ੇ ਬੜੇ ਖਾਂਦਾ, ਬਰਗਰ ਬੜੇ ਖਾਂਦਾ, ਫਰੈਂਚ ਫਰਾਈ ਜੇ ਚੱਲੇ ਹੋਏ ਨੇ, ਆਲੂ ਫਿੰਗਰ ਬੜੇ ਖਾਂਦਾ ਜੀ।
ਉਹਦੇ ਨਾਲ ਤਾਂ ਜੀ ਫਿਰ ਢਿੱਡ ਦੀ ਗਰੋਥ ਹੋਊਗੀ ਜਦੋਂ ਵੱਡੇ ਹੋ ਗਏ, ਸਿਹਤ ਤਾਂ ਨਹੀਂ ਬਣਨੀ ਉਹਨਾਂ ਚੀਜ਼ਾਂ ਨਾਲ, ਕਿਉਂਕਿ ਜੋ ਆਪਾਂ ਨਿਊਟ੍ਰੀਸ਼ਨ ਚਾਹੀਦੇ ਆ ਉਹ ਉਹਨਾਂ ਨੇ ਨਹੀਂ ਪੂਰੇ ਕਰ ਪਾਉਣੇ।
ਜਿਹੜੇ ਬੱਚੇ ਵੱਧਦੇ ਨਹੀਂ, ਫੁੱਲਦੇ ਨਹੀਂ ਗੇ, ਕਿਸੇ ਵੀ ਚੀਜ਼ ਤੋਂ ਅਲਰਜੀ, ਕਣਕ ਤੋਂ ਆ ਚਾਹੇ ਬਦਾਮ ਅਖਰੋਟ, ਜਿਹੜੀ ਚੀਜ਼ ਮਰਜ਼ੀ ਕਿਸੇ ਤੋਂ ਵੀ ਆ, ਉਹ ਬਿਲਕੁਲ ਜਮਾਂ ਹਟ ਜਾਂਦੀ ਆ।
ਹੂੰ, ਠੀਕ ਹੈ।
ਬੱਚਾ ਪੂਰਾ ਵਧੂ ਫੁੱਲੂਗਾ, ਪੂਰਾ ਐਕਟਿਵ ਰਹੂਗਾ, ਪਾਚਨ ਕਿਰਿਆ ਪੂਰੀ ਬੱਚੇ ਦੀ ਉਹ ਮੈਡੀਸਨ ਨਾਲ ਸਹੀ ਹੋਊਗੀ।
ਹੂੰ,
ਭਲਾ ਸਿਆਣਾ ਵਾ ਜੀ ਭਲਾ ਬੱਚਾ, ਉਹ ਮੈਡੀਸਨ ਇਹੋ ਜਿਹੀ ਆ ਭੁੱਖ ਨੂੰ ਬਹੁਤ ਵਧੀਆ ਵਧਾਉਂਦੀ ਆ। ਜਿਹੜੀ ਆਪਾਂ ਕੋਈ ਖੁਰਾਕ ਲੈ ਰਹੇ ਡਾਈਟ, ਉਹਦਾ ਰਸ ਵੀ ਬਣਨਾ ਚਾਹੀਦਾ, ਉਹ ਮੈਡੀਸਨ ਰਸ ਬਣਾਉਂਦੀ ਆ।
ਠੀਕ ਹੈ। ਇਹ ਗੰਢਾ ਭਰ ਸਕਦਾ ਹੈ ਤੰਦਰੁਸਤੀ ਵਾਲੀਆਂ ਪੰਡਾਂ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਇਸ ਵੇਲੇ ਜਿਹੜੀਆਂ ਅਸੀਂ ਕਹਿ ਲਈਏ ਕਿ ਮੌਸਮ ਬਦਲਦੇ ਸਾਰ ਹੀ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਪੇਟ ਨਾਲ ਸੰਬੰਧਿਤ ਜਿਹੜੀਆਂ ਆ ਜਾਂਦੀਆਂ ਨੇ। ਅਜਿਹੇ ਦੇ ਵਿੱਚ ਚਾਹੇ ਬੱਚੇ ਹੋਣ, ਚਾਹੇ ਬਜ਼ੁਰਗ ਹੋਣ, ਚਾਹੇ ਜਵਾਨ ਹੋਣ, ਉਹਨਾਂ ਨੂੰ ਐਲਰਜੀ ਦੀ ਬੜੀ ਪ੍ਰੋਬਲਮ ਜ਼ਿਆਦਾ ਜਿਹੜੀ ਅਸੀਂ ਕਹਿ ਲਈਏ ਕਿ ਆ ਜਾਂਦੀ ਹੈ। ਅਜਿਹੇ ਦੇ ਵਿੱਚ ਕਈ ਵਾਰ ਲੂਜ਼ ਮੋਸ਼ਨ ਵੀ ਹੋ ਜਾਂਦੇ ਨੇ, ਕਈ ਵਾਰ ਉਲਟੀਆਂ ਵੀ ਲੱਗ ਜਾਂਦੀਆਂ ਨੇ। ਖਾਸ ਕਰਕੇ ਬੱਚਿਆਂ ਨੂੰ ਜਦੋਂ ਉਲਟੀਆਂ ਟੱਟੀਆਂ ਲੱਗਦੀਆਂ ਨੇ ਤਾਂ ਮਾਪਿਆਂ ਦਾ ਬਹੁਤ ਜ਼ਿਆਦਾ ਜ਼ਿਹਨ ਹੈਗਾ ਜਿਹੜਾ ਉਹ ਵਿਗੜ ਜਾਂਦਾ। ਪਰ ਅੱਜ ਤੁਹਾਨੂੰ ਅਸੀਂ ਇਹ ਤਰੀਕਾ ਦੱਸਣ ਵਾਲੇ ਹਾਂ, ਗੰਢਿਆਂ ਵਾਲਾ, ਪਿਆਜ਼ ਵਾਲਾ, ਕਿ ਜਦੋਂ ਹੀ ਤੁਸੀਂ ਇਹਨੂੰ ਇਸਤੇਮਾਲ ਕਰ ਲਿਆ ਤਾਂ ਫੌਰਨ ਹੀ ਟੱਟੀਆਂ ਉਲਟੀਆਂ ਤੁਹਾਡੀਆਂ ਬੰਦ ਹੋ ਜਾਣਗੀਆਂ ਤੇ ਜਿੰਨੇ ਵੀ ਅਨੇਕਾਂ ਤਰ੍ਹਾਂ ਦੀ ਐਲਰਜੀ ਹੈਗੀ ਹੈ ਉਹ ਉਸੇ ਟਾਈਮ ਤੋਂ ਦੂਰ ਹੋਣੀ ਸ਼ੁਰੂ ਹੋ ਸਕਦੀ ਹੈ। ਸਾਡੇ ਨਾਲ ਨੇ ਲਾਲ ਹਵੇਲੀ ਵਾਲੇ ਬਾਪੂ vaid ਜੀ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਮੌਸਮ ਬਦਲਣ ਦੇ ਨਾਲ ਹੀ ਸਾਡਾ ਸਰੀਰ ਇਸ ਤਰ੍ਹਾਂ ਦੀਆਂ ਜਿਹੜੇ ਸਿੰਪਟਮ ਦਿਖਾਉਣੇ ਕਿਉਂ ਸ਼ੁਰੂ ਕਰ ਦਿੰਦਾ ਹੈ। ਬਹੁਤ ਬਹੁਤ ਸਵਾਗਤ ਹੈ vaid ਜੀ ਇੱਕ ਵਾਰ ਫਿਰ haqeeqat TV Punjabi ਤੇ।
ਹਾਂਜੀ ਫਰੂਕੀ ਸਾਹਿਬ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਨਗਰ ਚ ਆਇਆਂ ਦਾ, ਤੇ ਸਾਰੇ ਸਰੋਤਿਆਂ ਨੂੰ ਵੀ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਅੱਛਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਛਾ vaid ਜੀ, ਸਭ ਤੋਂ ਪਹਿਲਾ ਸਵਾਲ ਇਹ ਹੈ ਕਿ ਇਸ ਵੇਲੇ ਪਹਿਲਾਂ ਤਾਂ ਮੌਸਮ ਬਦਲਦਾ ਸੀ, ਲੋਕਾਂ ਨੂੰ ਚਾਅ ਚੜ੍ਹਦਾ ਸੀ, ਤੇ ਹੁਣ ਜਦੋਂ ਮੌਸਮ ਬਦਲਦਾ ਤਾਂ ਲੋਕ ਲੋਕ ਡਾਕਟਰ ਦੇ ਦਰ ਤੇ ਜਾ ਚੜ੍ਹਦੇ ਨੇ ਜੀ।
ਹਾਂਜੀ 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 ਦੇਖੋ, ਸਾਡੇ ਖਾਣ ਪੀਣ ਰਹਿਣ ਸਹਿਣ ਦੇ ਨਾਲ ਸਾਨੂੰ ਇਨਫੈਕਸ਼ਨਾਂ ਪੇਟ ਵਿੱਚ ਹੋ ਜਾਣੀਆਂ, ਪੇਟ ਦਰਦ ਰਹਿਣਾ ਵਾ, ਟੱਟੀਆਂ ਉਲਟੀਆਂ ਤੇ ਦਸਤ ਲੱਗ ਜਾਂਦੇ ਆ, ਜਿਵੇਂ ਬੁਖਾਰ ਹੋ ਜਾਂਦਾ ਵਾ।
ਠੀਕ ਹੈ,
ਇਹਨਾਂ ਦਿਨਾਂ ਦੇ ਵਿੱਚ ਆ ਕੇ ਥੋੜ੍ਹਾ ਮੌਸਮ ਚੇਂਜ ਦੇ ਨਾਲ ਸਾਡੀ ਬੋਡੀ ਨੂੰ ਥੋੜ੍ਹਾ ਪਹਿਲਾਂ ਤਾਂ ਥੋੜ੍ਹਾ ਬਹੁਤਾ ਫਰਕ ਪੈਂਦਾ, ਹੁਣ ਤਕਰੀਬਨ ਹਰ ਇੱਕ ਨੂੰ ਥੋੜ੍ਹਾ ਬਹੁਤਾ ਕੋਈ ਨਾ ਕੋਈ ਲਾਮਤ ਆ ਹੀ ਜਾਂਦੀ ਜੀ ਹਰ ਇੱਕ ਨੂੰ।
ਉਹ ਕਿਉਂ, ਕਾਰਨ ਕੀ ਹੈ ਜੀ?
ਇਹ ਸਾਡਾ ਮੌਸਮ ਵਾਤਾਵਰਨ ਦਾ ਬੜਾ ਪ੍ਰਦੂਸ਼ਣ ਬਹੁਤ ਜ਼ਿਆਦਾ ਆ ਤੇ ਖਾਣ ਪੀਣ ਵੀ ਸਾਡਾ ਸਹੀ ਨਹੀਂ ਗਾ, ਦਰਖਤ ਵੀ ਘਟਦੇ ਆ, ਵਾਤਾਵਰਨ 'ਤੇ ਬੜਾ ਸਾਡਾ ਹੀ ਨਿਰਭਰ ਕਰਦੇ ਆ ਜੀ, ਉਸ ਕਰਕੇ ਬਿਮਾਰੀਆਂ ਵੀ ਥੋੜ੍ਹਾ ਸਾਨੂੰ ਘੇਰੇ 'ਚ ਵੱਧ ਲੈਂਦੀਆਂ ਜੀ ਬਹੁਤ ਜ਼ਿਆਦਾ।
ਠੀਕ ਹੈ, ਹੂੰ ਹੂੰ ਠੀਕ ਹੈ। ਇਹ ਐਲਰਜੀ vaid ਜੀ, ਅੱਜ ਕੱਲ੍ਹ ਤੁਸੀਂ ਤੇ ਇਹਦੀ ਗੱਲ ਕਰ ਰਹੇ ਹੋ, ਮੌਸਮ ਬਦਲਣ ਦੇ ਨਾਲ ਬਹੁਤ ਸਾਰੀਆਂ ਐਲਰਜੀਆਂ ਵੀ ਆ ਜਾਂਦੀਆਂ ਨੇ ਜੀ। ਕਿਸੇ ਦੀ ਛਿੱਕਾਂ ਵੱਜਣ ਲੱਗ ਜਾਂਦੀਆਂ ਨੇ, ਕਿਸੇ ਦੀਆਂ ਨੱਕ 'ਚੋਂ ਪਾਣੀ ਵਗਣ ਲੱਗ ਜਾਂਦਾ, ਕਿਸੇ ਨੂੰ ਸਿਰ ਦਰਦ ਹੋਣ ਲੱਗ ਜਾਂਦਾ ਮੌਸਮ ਬਦਲਣ ਦੇ ਨਾਲ ਹੀ। ਉਹ ਇਹ ਕਿਉਂ ਹੁੰਦਾ ਜੀ? ਇਹ ਪ੍ਰੋਪਰ ਮਤਲਬ ਕੋਈ ਇਹ ਸਰੀਰ ਕੋਈ ਸਿੰਪਟਮ ਦਿੰਦਾ ਹੈ ਜਾਂ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਹੁੰਦੀ ਹੈ ਜੀ?
ਇਹ ਸਾਡੇ ਦਿਮਾਗ ਦੀ ਖੇਡ ਹੁੰਦੀ ਸਾਰੀ। ਦਿਮਾਗ ਸਾਡਾ ਬਹੁਤ ਵੀਕ ਹੋਇਆ ਹੁੰਦਾ ਵਾ, ਉਹਦੇ ਵਿੱਚ ਰੇਸ਼ਾ ਬਣਨ ਲੱਗ ਜਾਂਦਾ, ਜਿਹਨੂੰ ਦਿਮਾਗੀ ਰੇਸ਼ਾ ਕਹਿ ਦਿੰਦੇ ਆ ਜੀ।
ਠੀਕ ਹੈ,
ਉਹ ਇਨਸਾਨ ਦੇ ਅੰਦਰ ਹੌਲੀ ਹੌਲੀ ਛਾਤੀ 'ਤੇ ਡਿੱਗਣਾ ਸ਼ੁਰੂ ਹੋ ਜਾਂਦਾ ਵਾ।
ਠੀਕ ਹੈ ਜੀ,
ਉਹਦੇ ਨਾਲ ਫਿਰ ਜਿਵੇਂ ਸਾਹ ਚੜ੍ਹਨਾ, ਕਈ ਪੰਪ ਲੈਂਦੇ ਆ ਤੇ ਨਜ਼ਲਾ, ਜ਼ੁਕਾਮ, ਛਿੱਕਾਂ, ਇਹ ਚੀਜ਼ਾਂ ਸਾਨੂੰ ਲਾਮਤਾਂ ਬਹੁਤ ਜ਼ਿਆਦਾ ਹੋ ਜਾਂਦੀਆਂ ਉਹ ਚੀਜ਼ ਤੋਂ ਜੀ।
ਠੀਕ ਹੈ,
ਇਹ ਦਿਮਾਗ ਦੀ ਵੀਕਨੈਸ ਹੀ ਹੁੰਦੀ ਆ।
ਠੀਕ ਹੈ,
ਉਹ ਜਦੋਂ ਕੋਈ ਮੌਸਮ ਬਦਲਦਾ ਵਾ, ਉਹ ਦਿਮਾਗ ਉਹਦਾ ਜਿਵੇਂ ਉਹਨੂੰ ਪੂਰਾ ਕਵਰ ਨਹੀਂ ਕਰਦਾ ਉਹ ਚੀਜ਼ ਨੂੰ, ਉਹਦੇ ਨਾਲ ਉਹ ਰੇਸ਼ਾ ਤੁਰ ਪੈਂਦਾ ਅੰਦਰੋਂ, ਤੁਰਨ ਦੇ ਨਾਲ ਉਹ ਛਿੱਕਾਂ ਰੇਸ਼ਾ ਤੇ ਆਪਾਂ ਨੂੰ ਸਾਹ ਚੜ੍ਹਨ ਲੱਗ ਜਾਂਦਾ, ਫਿਰ ਪੰਪ ਲੈਣੇ ਪੈਂਦੇ ਆ, ਬਹੁਤ ਇਸ ਤਰ੍ਹਾਂ ਕਾਫੀ ਚੀਜ਼ਾਂ ਕਰਨੀਆਂ ਪੈਂਦੀਆਂ ਜੀ।
ਹਾਂਜੀ, ਠੀਕ ਹੈ ਜੀ। ਜੀ ਠੀਕ ਕੀਤਾ ਜਾ ਸਕਦਾ ਜੀ?
ਹਾਂਜੀ ਬਿਲਕੁਲ ਇੱਕ ਸੌ ਇੱਕ ਪਰਸੈਂਟ ਜੀ। ਉਹ ਜਮਾਂ ਮਰੀਜ਼ ਇੱਕ ਹਫ਼ਤੇ ਦੇ ਵਿੱਚ ਵਿੱਚ ਕਲੀਅਰ ਹੋ ਜਾਂਦਾ, ਪਰ ਉਹ ਦਵਾਈ ਤਿੰਨ ਤੋਂ ਚਾਰ ਮਹੀਨੇ ਖਾਣੀ ਪੈਂਦੀ ਹੈ, ਬਿਲਕੁਲ ਇਹ ਚੀਜ਼ ਤੋਂ ਛੁਟਕਾਰਾ ਹੋ ਜਾਂਦਾ ਸਦਾ ਵਾਸਤੇ।
ਜੀ ਜੀ ਅਸੀਂ ਸਮਝਾਂਗੇ ਤੁਹਾਡੇ ਕੋਲੋਂ। ਸਾਡੇ ਕੋਲ ਸਾਡੇ ਨਾਲ ਜਿਹੜੇ ਡਾਕਟਰ ਕ੍ਰਿਸ਼ਨ ਕਰਨ ਜੀ ਵੀ ਨੇ ਸਾਡੇ ਨਾਲ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਾਂਗੇ। ਕਰਨ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫੇਰ ਹਕੀਕਤ ਟੀਵੀ ਪੰਜਾਬੀ ਤੇ।
ਫਰੂਕੀ ਸਾਹਿਬ, ਧੰਨਵਾਦ ਜੀ ਤੁਹਾਡਾ ਇੱਥੇ ਆਉਣ ਲਈ।
ਜੀ ਜੀ ਅੱਛਾ ਡਾਕਟਰ ਸਾਹਿਬ, ਸਭ ਤੋਂ ਪਹਿਲਾ ਸਵਾਲ ਤੁਹਾਡੇ ਕੋਲੋਂ ਇਹ ਹੈਗਾ, ਇਸ ਵੇਲੇ ਜਿਸ ਤਰੀਕੇ ਦੀ ਐਲਰਜੀ ਦੀ ਗੱਲ ਕੀਤੀ ਹੈ ਕਿ ਦਿਮਾਗ ਕਮਜ਼ੋਰ ਹੋ ਜਾਂਦਾ ਹੈ, vaid ਜੀ ਨੇ ਕਿਹਾ, ਪਰ ਇਸ ਵੇਲੇ ਤਾਂ ਬੱਚਿਆਂ ਨੂੰ ਕਣਕ ਤੋਂ ਐਲਰਜੀ ਹੋਣ ਲੱਗ ਗਈ ਜੀ। ਇਹ ਕੀ ਗੱਲ ਬਣੀ ਜੀ, ਕਣਕ ਤੋਂ ਹੀ ਐਲਰਜੀ ਹੋ ਗਈ?
ਬਿਲਕੁਲ ਜੀ, ਕਿਉਂਕਿ ਇਮਿਊਨਿਟੀ ਸਿਸਟਮ ਬੱਚਿਆਂ ਦਾ ਵੀਕ ਹੋਣ ਲੱਗ ਗਿਆ।
ਠੀਕ ਹੈ।
ਇਹਦਾ ਖਾਣ ਪੀਣ ਦਾ ਲਾ ਲਓ, ਜਿੱਦਾਂ ਹੁਣ ਕਈ ਪੇਸ਼ੈਂਟ ਇੱਦਾਂ ਹੁੰਦੇ ਆ ਜਿਹੜੇ ਕਹਿ ਦਿੰਦੇ ਵੀ ਡਾਕਟਰ ਨੇ ਸਾਨੂੰ ਕਹਿ ਤਾ ਵੀ ਸਾਡੇ ਬੱਚਿਆਂ ਨੂੰ ਇੰਨਾ ਟਾਈਮ ਆਪਾਂ ਵੀ ਜਿਵੇਂ ਨਟ ਵਗੈਰਾ ਨਹੀਂ ਦੇਣੇ, ਕਣਕ ਨਹੀਂ ਦੇਣੀ, ਇਹ ਚੀਜ਼ ਕਰਕੇ ਫਿਰ ਉਹ ਇਮਿਊ ਸਰੀਰ ਉਹਨੂੰ ਝੱਲ ਨਹੀਂ ਪਾਉਂਦਾ ਜਦੋਂ ਆਪਾਂ ਦਿੰਦੇ ਹਾਂ।
ਹੂੰ ਹਾਂ, ਠੀਕ ਹੈ, ਠੀਕ ਹੈ,
ਬਾਕੀ ਕੁਦਰਤੀ ਵੀ ਹੁੰਦਾ ਵਾ, ਪਰ ਜ਼ਿਆਦਾਤਰ ਇਹਦੇ ਕਰਕੇ ਹੁੰਦਾ, ਦਿੱਕਤਾਂ ਆ ਰਹੀਆਂ ਵਾ।
ਠੀਕ ਹੈ। ਇਹ ਠੀਕ ਹੋ ਜਾਂਦਾ ਜੀ?
ਬਿਲਕੁਲ ਜੀ, ਇਹ ਠੀਕ ਹੋ ਜਾਂਦਾ ਵਾ, ਪੰਦਰਾਂ ਦਿਨਾਂ ਦੇ ਵਿੱਚ ਵਿੱਚ ਰਿਜ਼ਲਟ ਮਿਲ ਜਾਂਦਾ ਵਾ।
ਅੱਛਾ, ਠੀਕ ਹੈ। ਅੱਛਾ, ਇੱਕ ਗੱਲ ਹੋਰ ਦੱਸੋ, ਜਦੋਂ ਬੱਚਿਆਂ ਦੀ ਅਸੀਂ ਗੱਲ ਕਰਦੇ ਹਾਂ ਸਿਹਤ ਦੀ, ਬਹੁਤ ਸਾਰੇ ਬੱਚੇ ਹੈਗੇ ਨੇ ਜਿਨ੍ਹਾਂ ਦੀ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਈਏ, ਮਤਲਬ ਇਹ ਹੈ ਕਿ ਬਦਾਮ ਘੋਲ ਘੋਲ ਕੇ ਦੁੱਧ 'ਚ ਪਿਲਾ ਦਈਏ, ਦੇਸੀ ਘੀ ਦੇ ਡੱਬੇ ਖਾਲੀ ਕਰ ਦਈਏ ਤੇ ਚੰਗੀ ਪ੍ਰੋਟੀਨ ਵਾਲੀ ਡਾਈਟ ਅਸੀਂ ਦੇ ਦਈਏ, ਪਰ ਕਦੇ ਸਾਡਾ ਵਜ਼ਨ ਫੇਰ ਨਹੀਂ ਵੱਧਦਾ।
ਇਹ ਜੀ ਬੱਚੇ ਨੂੰ ਵੇਖ ਕੇ ਪਤਾ ਲੱਗਦਾ ਵੀ ਉਹਦੇ 'ਚ ਪਹਿਲਾਂ ਵੇਖਣਾ ਪੈਂਦਾ ਵੀ ਕੀ ਪ੍ਰੋਬਲਮ ਆ ਰਹੀ ਆ, ਉਹਦਾ ਕਿਹੜਾ ਔਰਗਨ ਆ ਜਿਹੜਾ ਨਹੀਂ ਪ੍ਰੋਪਰ ਕੰਮ ਪ- ਕਰ ਪਾਉਂਦਾ, ਫਿਰ ਉਹਦੇ 'ਤੇ ਫੋਕਸ ਕਰਕੇ ਉਹਨੂੰ ਮੈਡੀਸਨ ਦਿੱਤੀ ਜਾਂਦੀ ਆ ਅਤੇ ਫਿਰ ਉਹ ਪ੍ਰੋਪਰ ਰਿਜ਼ਲਟ ਮਿਲਦਾ ਉਹਦਾ।
ਠੀਕ ਹੈ, ਫਿਰ ਪ੍ਰੋਪਰ ਰਿਜ਼ਲਟ।
ਬਿਲਕੁਲ ਜੀ।
ਜੀ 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 ਮਤਲਬ ਇਹ ਹੈ ਕਿ ਜੇ ਤੁਹਾਡੇ ਬੱਚਾ ਨਹੀਂ ਵੱਧਦਾ ਫੁੱਲਦਾ ਜਾਂ ਖਾਂਦਾ ਪੀਂਦਾ ਤਾਂ ਉਹਦਾ ਹੱਲ ਹੋ ਜਾਂਦਾ।
ਬਿਲਕੁਲ ਜੀ, ਜੇ ਬੱਚਾ ਖੁਰਾਕ ਨਹੀਂ ਖਾਂਦਾ ਫਿਰ ਤਾਂ ਉਹਨੇ ਵਧਣਾ ਫੁੱਲਣਾ ਨਹੀਂ, ਜੇ ਖੁਰਾਕ ਖਾਣ ਦੇ ਬਾਵਜੂਦ ਨਹੀਂ ਗਰੋਥ ਹੋ ਰਹੀ ਫਿਰ ਉਹਦਾ ਹੱਲ ਹੈਗਾ ਵਾ।
ਠੀਕ ਹੈ। ਹੂੰ ਨਹੀਂ, ਮਾਪੇ ਤਾਂ ਕਹਿੰਦੇ ਨਹੀਂ ਸਾਡਾ ਬੱਚਾ ਖਾਂਦਾ ਬੜਾ, ਪੀਜ਼ੇ ਬੜੇ ਖਾਂਦਾ, ਬਰਗਰ ਬੜੇ ਖਾਂਦਾ, ਫਰੈਂਚ ਫਰਾਈ ਜੇ ਚੱਲੇ ਹੋਏ ਨੇ, ਆਲੂ ਫਿੰਗਰ ਬੜੇ ਖਾਂਦਾ ਜੀ।
ਉਹਦੇ ਨਾਲ ਤਾਂ ਜੀ ਫਿਰ ਢਿੱਡ ਦੀ ਗਰੋਥ ਹੋਊਗੀ, ਜਦੋਂ ਵੱਡੇ ਹੋ ਗਏ ਸਿਹਤ ਤਾਂ ਨਹੀਂ ਬਣਨੀ ਉਹਨਾਂ ਚੀਜ਼ਾਂ ਨਾਲ, ਅਤੇ ਨਾ ਹੀ ਨਹੀਂ ਜੀ, ਨਾ ਹੀ ਦਿਮਾਗ ਦੀ ਗਰੋਥ ਹੋਣੀ ਆ, ਕਿਉਂਕਿ ਜੋ ਆਪਾਂ ਨਿਊਟ੍ਰੀਸ਼ਨ ਚਾਹੀਦੇ ਆ ਉਹ ਉਹਨਾਂ ਨੇ ਨਹੀਂ ਪੂਰੇ ਕਰ ਪਾਉਣੇ।
ਅੱਛਾ, ਸਿਹਤ ਵਾਲੀਆਂ ਨਹੀਂ ਹੈ। ਅੱਛਾ, ਜਿਹੜੇ ਬਰਗਰ ਪੀਜ਼ੇ ਨੇ।
ਬਿਲਕੁਲ ਜੀ। ਬਿਲਕੁਲ ਜੀ, ਉਹ ਸਿਰਫ ਇੱਕ ਪੇਟ ਭਰਦੇ ਆ ਅਤੇ ਆਪਾਂ ਨੂੰ ਉਹਨੇ ਬਿਮਾਰੀਆਂ ਦੇਣੀਆਂ ਵਾ।
ਓਕੇ, ਅਸੀਂ ਡਾਕਟਰ ਸਾਹਿਬ ਨਾਲ ਗੱਲਬਾਤ ਕਰਦੇ ਪਏ ਜੀ। ਸਾਨੂੰ ਇਹ ਦੱਸੋ ਵੀ ਜਦੋਂ ਬੱਚੇ ਨੇ ਜੀ, ਬੱਚਿਆਂ ਦਾ ਟੱਟੀਆਂ ਉਲਟੀਆਂ ਲੱਗੀਆਂ, ਮਾਪੇ ਬੜੇ ਪਰੇਸ਼ਾਨ ਹੋ ਜਾਂਦੇ ਨੇ, ਟੈਨਸ਼ਨ 'ਚ ਆ ਜਾਂਦੇ ਨੇ, ਤੇ ਉਹੀ ਟੈਨਸ਼ਨ ਦਾ ਫਾਇਦਾ ਫਿਰ ਡਾਕਟਰ ਕਈ ਵਾਰ, ਚਲੋ ਸਾਰੇ ਨਹੀਂ ਲੇਕਿਨ ਬਹੁਤ ਸਾਰੇ ਫਿਰ ਉਹਦਾ ਨਜਾਇਜ਼ ਫਾਇਦਾ ਵੀ ਚੱਕਦੇ ਨੇ।
ਹਾਂਜੀ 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 ਹਾਂਜੀ। ਜਦੋਂ ਆਪਣੇ ਬੱਚਿਆਂ ਨੂੰ ਇਨਫੈਕਸ਼ਨ ਕੋਈ ਵੀ ਪਲੱਸ ਜਦੋਂ ਮੈਂ ਲੈਟਰਨ ਬਾਰ-ਬਾਰ ਬੱਚੇ ਜਾਂਦੇ ਆ, ਉਲਟੀਆਂ ਟੱਟੀਆਂ ਲੱਗ ਜਾਂਦੀਆਂ ਜਦੋਂ, ਉਹਨਾਂ ਦਾ ਆਪਾਂ ਕੋਲੇ ਘਰੇ ਦੇਸੀ ਹਰ ਇੱਕ ਦੇ ਘਰੇ ਹੁੰਦਾ ਵਾ ਜੀ, ਉਹਨੂੰ ਆਪਾਂ ਵਰਤਾਂਗੇ, ਇਸਤੇਮਾਲ ਕਰਾਂਗੇ, ਬਿਲਕੁਲ ਉਹ ਇੱਕ ਦੋ ਮਿੰਟ ਦੇ ਵਿੱਚ ਹੀ ਠੀਕ ਹੋ ਜਾਣੀ ਬੱਚਾ।
ਹਾਂਜੀ ਹਾਂਜੀ ਟੱਟੀਆਂ ਉਲਟੀਆਂ।
ਹਾਂ ਜੀ, ਵੱਧ ਤੋਂ ਵੱਧ ਪੰਜ ਮਿੰਟ ਲੱਗਣਗੇ ਤੇ ਬਿਲਕੁਲ ਬੱਚਾ ਤੰਦਰੁਸਤ ਹੋ ਜਾਊਗਾ। ਇੱਕ ਦੋ ਖੁਰਾਕਾਂ ਦਿਓ, ਵੈਸੇ ਤਾਂ ਪਹਿਲੀ ਖੁਰਾਕ ਤੋਂ ਬਾਅਦ ਨਹੀਂ ਲੋੜ ਪੈਂਦੀ, ਜੇ ਕੋਈ ਲੋੜ ਪੈਂਦੀ ਆ ਦੂਜੀ ਖੁਰਾਕ ਦੇ ਦਿਓ ਦਸ ਬਾਰਾਂ ਘੰਟੇ ਬਾਅਦ, ਵੈਸੇ ਤਾਂ ਪਹਿਲੀ ਖੁਰਾਕ ਹੀ ਉਹਨੂੰ ਠੀਕ ਕਰ ਦਿੰਦੀ ਆ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ, ਜਿਹੜੀ ਅਲਰਜੀਆਂ ਦੇ ਤੁਸੀਂ ਕੀ ਕਾਰਨ ਮੰਨਦੇ ਹੋ vaid ਜੀ? ਜਿਹੜੇ ਬੱਚੇ ਨੂੰ ਕਣਕ ਤੋਂ ਅਲਰਜੀ ਹੋ ਗਈ, ਜੌਆਂ ਤੋਂ ਅਲਰਜੀ ਹੋ ਗਈ, ਕਿਸੇ ਨੂੰ ਬਦਾਮਾਂ ਤੋਂ ਅਲਰਜੀ ਹੋ ਗਈ, ਕਿਸੇ ਨੂੰ ਤੇਲ ਤੋਂ ਅਲਰਜੀ ਹੋ ਗਈ, ਇਹ ਅਲਰਜੀ ਤੁਹਾਡੇ ਮਤਲਬ ਜਿਸ ਵੇਲੇ ਤੁਸੀਂ ਸ਼ੁਰੂ ਕੀਤੀ ਹੈ ਪੈਂਤੀ ਚਾਲੀ ਸਾਲ ਪਹਿਲਾਂ, ਉਸ ਵੇਲੇ ਵੀ ਇਹ ਹੁੰਦਾ ਸੀ ਜੀ?
ਹਾਂਜੀ ਹਾਂਜੀ ਹਾਂਜੀ। ਨਹੀਂ, ਉਦੋਂ ਤਾਂ ਨਹੀਂ ਹੁੰਦਾ ਸਾਡੇ ਕੋਲ ਉਸ ਟਾਈਮ ਤੇ। ਅੱਜ ਤੋਂ ਤਕਰੀਬਨ ਕੋਈ ਹੈਗੀ ਜੀ ਇਹ ਬਾਨਵੇਂ ਤਰਾਨਵੇਂ ਦੀ ਗੱਲ ਹੈ ਜੀ, ਸਾਡੇ ਕੋਲ ਫਰੀਦਕੋਟ ਤੋਂ ਬੱਚਾ ਆਇਆ ਸਭ ਤੋਂ ਪਹਿਲਾਂ ਇੱਕ ਇਸ ਚੀਜ਼ ਦਾ।
ਅੱਛਾ ਜੀ।
ਉਦੋਂ ਪਹਿਲੀ ਵਾਰ ਅਸੀਂ ਸੁਣਿਆ ਸੀ, ਪਹਿਲੋਂ ਨਹੀਂ ਸਾਡੇ ਕੋਲ ਕਿਤੇ ਵੀ, ਉਸਤਾਦ ਜੀ ਕੋਲੇ ਵੀ ਜਾਂਦੇ ਰਹੇ ਹਾਂ, ਪਰ ਸਾਡੇ ਕੋਲੇ ਨਹੀਂ ਕੋਈ ਮਰੀਜ਼ ਦੇਖਿਆ ਸੀ। ਫਿਰ ਜਦੋਂ ਬੱਚਾ ਸਾਡੇ ਕੋਲ ਆਇਆ, ਫਿਰ ਮੈਂ ਉਸਤਾਦ ਜੀ ਨਾਲ ਗੱਲ ਕੀਤੀ, ਫਿਰ ਇਹ ਯੋਗ ਤਿਆਰ ਕੀਤਾ ਜੀ ਇੱਕ, ਉਹ ਬੱਚੇ ਨੂੰ ਦਿੱਤਾ।
ਹੂੰ। ਅੱਛਾ।
ਅਸੀਂ ਬੱਚੇ ਨੂੰ ਉਦੋਂ ਤਿੰਨ ਮਹੀਨੇ ਖਵਾਇਆ ਸੀ, ਅੱਜ ਤੱਕ ਉਹ ਬੱਚਾ ਬਿਲਕੁਲ ਮਹਾਰਾਜ ਦੀ ਮਿਹਰ ਨਾਲ ਪੂਰਾ ਤੰਦਰੁਸਤ ਆ, ਉਹਨੂੰ ਦੁਬਾਰਾ ਇਹ ਮੁੜ ਕੇ ਮੁਸ਼ਕਲ ਨਹੀਂ ਕਿਤੇ ਆਈ। ਉਹਨਾਂ ਨੇ ਬਹੁਤ ਹੀ ਮਰੀਜ਼ ਸਾਡੇ ਕੋਲੇ ਭੇਜੇ ਆ।
ਓਕੇ।
ਜਿਹੜੇ ਬੱਚੇ ਵੱਧਦੇ ਨਹੀਂ, ਫੁੱਲਦੇ ਨਹੀਂ ਗੇ, ਕਿਸੇ ਵੀ ਚੀਜ਼ ਤੋਂ ਅਲਰਜੀ, ਕਣਕ ਤੋਂ ਆ ਚਾਹੇ ਬਦਾਮ ਅਖਰੋਟ, ਜਿਹੜੀ ਚੀਜ਼ ਮਰਜ਼ੀ ਕਿਸੇ ਤੋਂ ਵੀ ਆ, ਉਹ ਬਿਲਕੁਲ ਜਮਾਂ ਹਟ ਜਾਂਦੀ ਆ।
ਹੂੰ। ਠੀਕ ਹੈ।
ਬੱਚਾ ਪੂਰਾ ਵਧੂ ਫੁੱਲੂਗਾ, ਪੂਰਾ ਐਕਟਿਵ ਰਹੂਗਾ, ਪਾਚਨ ਕਿਰਿਆ ਪੂਰੀ ਬੱਚੇ ਦੀ ਉਹ ਮੈਡੀਸਨ ਨਾਲ ਸਹੀ ਹੋਊਗੀ।
ਹੂੰ।
ਭਲਾ ਸਿਆਣਾ ਵਾ ਜੀ, ਭਲਾ ਬੱਚਾ, ਉਹ ਮੈਡੀਸਨ ਇਹੋ ਜਿਹੀ ਆ ਭੁੱਖ ਨੂੰ ਬਹੁਤ ਵਧੀਆ ਵਧਾਉਂਦੀ ਆ ਤੇ ਨਾਲ ਪਾਚਨ ਕਿਰਿਆ ਕਰਦੀ ਆ। ਇਹ ਨਹੀਂ ਵੀ ਜ਼ਰੂਰੀ ਆਪਾਂ ਵੀ ਖਾਣਾ ਪੰਜ ਚਾਰ ਰੋਟੀਆਂ ਹੀ ਖਾਣੀਆਂ, ਜਿਹੜੀ ਆਪਾਂ ਕੋਈ ਖੁਰਾਕ ਲੈ ਰਹੇ ਡਾਈਟ, ਉਹਦਾ ਰਸ ਵੀ ਬਣਨਾ ਚਾਹੀਦਾ।
ਠੀਕ ਹੈ। ਜੀ ਜੀ ਜੀ। ਠੀਕ ਹੈ।
ਉਹ ਮੈਡੀਸਨ ਰਸ ਬਣਾਉਂਦੀ ਆ।
ਠੀਕ ਹੈ।
ਮਤਲਬ ਜਿਵੇਂ ਆਮ ਬੈਡੀ ਸਾਡੇ ਕੋਲ ਪਲੇਅਰ ਵੀ ਆਉਂਦੇ ਆ, ਅਸੀਂ ਪਲੇਅਰਾਂ ਨੂੰ ਵੀ ਦਿੰਦੇ ਉਹ ਚੀਜ਼ ਨਾਲ ਖਾਣ ਨੂੰ, ਜਦੋਂ ਕੋਈ ਮੈਡੀਸਨ ਕੋਈ ਨਾਲ ਤਾਕਤ ਵਾਸਤੇ ਦਿੰਦੇ, ਨਾਲ ਉਹ ਜ਼ਰੂਰ ਦਿੰਦੇ ਆ।
ਠੀਕ ਹੈ।
ਉਹ ਪਾਚਨ ਕਿਰਿਆ ਨੂੰ ਬੜਾ ਸਿਸਟਮ ਸਾਡਾ ਠੀਕ ਕਰਦੀ ਆ ਜੀ ਉਹ।
ਪਰ ਬਹੁਤ ਠੀਕ ਹੈ। ਪਰ ਵੈਜ ਬਹੁਤ ਸਾਰੇ ਇਸ ਤਰ੍ਹਾਂ ਦੇ ਹੈਗੇ ਨੇ ਬੰਦ- ਬੱਚੇ ਵੀ ਇਸ ਤਰ੍ਹਾਂ ਦੇ ਹੈਗੇ ਨੇ, ਉਹ ਪੀਂਦੇ ਪਾਣੀ ਨੇ ਤੇ ਲੱਗਦਾ ਉਹਨਾਂ ਨੂੰ ਦੇਸੀ ਘਿਓ ਵਾਂਗੂ ਹੈ, ਉਹ ਕੀ ਹੋ ਜਾਂਦਾ ਜੀ?
ਉਹ ਜਿਵੇਂ ਸਾਡਾ ਸਿਸਟਮ ਹੀ ਖਰਾਬ ਹੁੰਦਾ, ਕਈਆਂ ਨੂੰ ਮੋਟਾਪਾ ਬਣਾਈ ਜਾਂਦਾ ਜੀ ਬੱਚਿਆਂ ਨੂੰ, ਸਿਆਣਿਆਂ ਨੂੰ, ਬੱਚਿਆਂ ਨੂੰ ਵੀ ਆਉਂਦਾ, ਵੱਡਿਆਂ ਨੂੰ, ਉਮਰ ਦਿਆਂ ਨੂੰ ਵੀ ਆਉਂਦਾ।
ਹਾਂਜੀ ਹਾਂ। ਹਾਂਜੀ।
ਉਹ ਜਿਵੇਂ ਕੋਈ ਵੀ ਅਸੀਂ ਖਾਂਦੇ ਆ ਨਾ, ਜਿਵੇਂ ਚਰਬੀ ਕਈਆਂ 'ਚ ਬਣਨ ਵੱਧ ਲੱਗ ਜਾਂਦੀ ਆ,
ਚਰਬੀ ਮਤਲਬ ਜੀ?
ਜਿਵੇਂ ਆਪਣੀ ਬੋਡੀ ਫੈਲਦੀ ਆ, ਚਰਬੀ ਵੱਧ ਬਣਨ ਲੱਗ ਜਾਂਦੀ ਆ। ਆਪਾਂ ਕੋਈ ਵੀ ਚੀਜ਼ ਜਦੋਂ ਬਣਾਉਣੀ, ਖੁਰਾਕ ਜਦੋਂ ਪੂਰੀ ਪਾਚਨ ਕਿਰਿਆ ਆਪਣੀ ਸਹੀ ਹੋਊਗੀ, ਪੇਟ ਪੂਰਾ ਵਧੀਆ ਸਾਫ਼ ਹੋਊਗਾ, ਉਹ ਬੰਦੇ ਦਾ weight ਨਹੀਂ ਵਧੂਗਾ ਜੀ, ਉਹਦੇ ਨਾਲ ਚਰਬੀ ਬਣੂਗੀ।
ਠੀਕ ਹੈ। ਅੱਛਾ।
ਜਦੋਂ ਪਾਚਨ ਕਿਰਿਆ ਸਾਡੀ ਖਰਾਬ ਹੋ ਗਈ, ਫਿਰ ਸਾਡਾ weight ਵਧਣਾ ਹੀ ਵਧਣਾ। ਕੋਈ ਵੀ ਚੀਜ਼ ਆ ਆਪਾਂ ਕੋਈ ਵੀ ਖਾਂਦੇ ਆ, ਇੱਕ ਤਾਂ ਉਹਨੂੰ ਹੌਲੀ ਖਾਓ, ਸਲੋ ਖਾਓ, ਚੌਂਕੜੀ ਮਾਰ ਕੇ ਖਾਓ, ਸਵਾਦ ਦੇ ਨਾਲ ਖਾਓ।
ਓਕੇ। ਠੀਕ ਠੀਕ ਹੈ।
ਇਹ ਨਹੀਂ ਵੀ ਅਸੀਂ ਬੁਰਕੀ ਫਟਾਫਟ ਸਿੱਟੀ ਗਏ ਅੰਦਰ, ਉਹ ਚੀਜ਼ ਸਾਡਾ ਪਾਚਨ ਕਿਰਿਆ ਸਾਡੀ ਖਰਾਬ ਹੋ ਜਾਂਦੀ ਆ।
ਠੀਕ ਹੈ।
ਤੇ ਉਸ ਹਰ ਇੱਕ ਕੋਲੇ ਟਾਈਮ ਹੈਗਾ ਵਾ, ਆਪਦੇ ਕੱਪੜੇ ਵਧੀਆ ਪ੍ਰੈਸ ਕਰ ਲੂਗਾ, ਨਹਾ ਲੂਗਾ, ਤਿਆਰ ਹੋਣ ਨੂੰ ਟਾਈਮ ਲਾ ਲੂ। ਖਾਣਾ ਖਾਣਾ ਬੰਦੇ ਨੇ ਉਦੋਂ ਜਦੋਂ ਉਹਨੇ ਗੱਡੀ 'ਚ ਬਹਿਣਾ, ਚਾਹੇ ਕੰਮ ਕਰਨਾ, ਉਹਨੇ ਫਟਾਫਟ ਖਾਣਾ, ਇੱਕ ਮਿੰਟ 'ਚ ਅੱਧੇ ਇੱਕ ਮਿੰਟ ਦੋ ਸਕਿੰਟ ਹੀ ਲੱਗਣ ਦਿੰਦੇ ਜੀ।
ਸਹੀ ਗੱਲ ਹੈ ਜੀ, ਇਹ ਤਾਂ ਗੱਲ।
ਤੇ ਇਹ ਚੀਜ਼ਾਂ ਸਾਨੂੰ ਬਹੁਤ ਹਾਨੀਕਾਰਕ ਆ।
ਹੂੰ।
ਸਾਨੂੰ ਖਾਣੇ ਨੂੰ ਜ਼ਰੂਰ ਟਾਈਮ ਦੇਣਾ ਚਾਹੀਦਾ, ਜਿਹੜੀ ਸਾਡੀ ਨੇ ਬੋਡੀ ਨੂੰ ਜਿਹਨੇ ਚਲਾਉਣਾ ਵਾ, ਉਹ ਤੇ ਜ਼ਰੂਰ ਟਾਈਮ ਦਿਓ।
ਜੀ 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 ਜੀ। ਅੱਛਾ vaid ਜੀ, ਤੁਸੀਂ ਇੱਕ ਅ, ਯੋਗ ਬਣਾ ਕੇ ਰੱਖਿਆ, ਮੰਤਰ ਬਣਾ ਕੇ ਰੱਖਿਆ, ਇਹ ਕਿਸ ਵਾਸਤੇ ਡਾਕਟਰ ਸਾਹਿਬ?
ਇਹ ਜੀ ਹੈਗਾ ਅਲਰਜੀ ਵਾਸਤੇ, ਜਿਵੇਂ ਆਪਾਂ ਕਹਿੰਦੇ ਵੀਟ ਅਲਰਜੀ ਜਾਂ ਕਿਸੇ ਵੀ ਪ੍ਰਕਾਰ ਦੀ ਅਲਰਜੀ ਹੋਵੇ, ਨਟਸ ਤੋਂ ਕਿਸੇ ਵੀ ਤਰ੍ਹਾਂ ਦੀ, ਜਿੱਦਾਂ ਕਿ ਜਿਹਨੂੰ ਅਲਰਜੀ ਹੁੰਦੀ ਆ, ਖਾਣ ਪੀਣ ਤੋਂ ਬਾਅਦ ਸਵੈਲਿੰਗ ਹੋ ਗਈ ਜਾਂ ਪਾਚਨ ਕਿਰਿਆ ਖਰਾਬ ਹੋ ਗਈ, ਲੂਜ਼ ਮੋਸ਼ਨ ਲੱਗ ਗਏ, ਚਿਹਰੇ 'ਤੇ ਫੁਲਾਵਟ ਆ ਗਈ, ਇਹ ਓਵਰਆਲ ਹਰੇਕ ਚੀਜ਼ 'ਤੇ ਕੰਮ ਕਰਦਾ ਜੀ।
ਕਿਸੇ ਵੀ ਤਰ੍ਹਾਂ ਦੀ? ਅੱਛਾ ਜੀ।
ਪੰਦਰਾਂ ਦਿਨਾਂ 'ਚ ਇਹਦਾ ਰਿਜ਼ਲਟ ਮਿਲ ਜਾਂਦਾ।
ਠੀਕ ਹੈ। ਪੰਦਰਾਂ ਦਿਨਾਂ 'ਚ
ਬਿਲਕੁਲ ਜੀ, ਪੰਦਰਾਂ ਦਿਨਾਂ 'ਚ ਇਹਦਾ ਰਿਜ਼ਲਟ ਮਿਲ ਜਾਂਦਾ। ਮੈਡੀਸਨ ਤਿੰਨ ਤੋਂ ਚਾਰ ਮਹੀਨੇ ਖਾਣੀ ਪੈਂਦੀ ਆ।
ਖਾਣੀ ਪੈਂਦੀ ਹੈ।
ਬਿਲਕੁਲ ਜੀ, ਸੈੱਟ ਹੋ ਜਾਂਦਾ।
ਜੀ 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 ਜੀ। ਅੱਛਾ vaid ਜੀ, ਅੱਜ ਕੱਲ੍ਹ ਤਾਂ ਬੱਚਿਆਂ ਦਾ ਵੀ ਜਿਹੜਾ ਅਸੀਂ ਕਹਿ ਲਈਏ, ਪਹਿਲਾਂ ਤਾਂ ਵੱਡਿਆਂ ਦਾ ਸੁਣਦੇ ਹੁੰਦੇ ਸੀ, ਹੁਣ ਤਾਂ ਬੱਚਿਆਂ ਦਾ ਵੀ ਜਿਹੜਾ ਲੀਵਰ ਹੈ ਉਹ ਕਹਿੰਦੇ ਜੀ ਫੈਟੀ ਹੋਣਾ ਸ਼ੁਰੂ ਹੋ ਗਿਆ, ਬੱਚਿਆਂ ਨੂੰ ਹਾਰਟ ਅਟੈਕ ਆ ਰਹੇ ਨੇ ਅੱਠ ਅੱਠ ਦਸ ਦਸ ਸਾਲ ਦੇ ਬੱਚਿਆਂ ਨੂੰ।
ਹਾਂਜੀ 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 ਹਾਂਜੀ
ਤੇ ਉਹਨਾਂ ਤੋਂ ਖਹਿੜਾ, ਉਹਨਾਂ ਤੋਂ ਬਚਾਅ ਕਰ ਸਕਦਾ ਤੁਹਾਡਾ ਯੋਗ?
ਮੈਂ ਕਿਹਾ ਜੀ ਆਹ ਬਸ ਤੁਸੀਂ ਨਾ ਬੱਚੇ ਨੂੰ ਜਿਵੇਂ ਅੱਠ ਦਸ ਸਾਲ ਦਾ ਬੱਚਾ ਇੰਨੀ ਇੰਨੀ ਡੋਜ਼ ਹੀ ਦੇ ਦਿਓ ਜੀ, ਪਹਿਲੀ ਖੁਰਾਕ ਨਹੀਂ ਦੱਸ ਦੇਣਾ ਜੀ।
ਠੀਕ ਹੈ। ਕੀ ਦੱਸੋ ਉਹਦੀ?
ਮੈਂ ਕਿਹਾ ਜੀ ਪੂਰਾ ਪਾਚਨ ਕਿਰਿਆ ਪੂਰੀ, ਉਹਨੂੰ ਭੁੱਖ ਲੱਗੂਗੀ, ਪੂਰਾ ਰਸ ਬਣੂਗਾ, ਬੱਚਾ ਖੁਸ਼ ਰਹਿਣ ਲੱਗ ਜੂ ਪਹਿਲੀ ਖੁਰਾਕ ਤੋਂ ਹੀ। ਇਹੋ ਜਿਹੀ ਚੀਜ਼ ਹੈ ਜੀ ਇਹ। ਤੁਸੀਂ ਵੀ ਕਿਹੜਾ ਖਾ ਕੇ ਦੇਖੋ, ਜਾਣ ਲੱਗੇ ਤੁਹਾਨੂੰ ਮੈਂ ਦਊਂਗਾ, ਤੁਸੀਂ ਇੱਕ ਖੁਰਾਕ ਲੈ ਕੇ ਦੇਖੋ, ਤੁਸੀਂ ਦੱਸੋ ਮੈਨੂੰ ਘੰਟੇ ਬਾਅਦ ਦੱਸੋ ਵੀ ਕਿਵੇਂ ਆ, ਠੀਕ ਆ।
ਅੱਛਾ, ਠੀਕ ਹੈ, ਠੀਕ ਹੈ। ਤੇ ਜਿਹੜੇ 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 ਬੱਚੇ ਜੀ ਮਾਂ-ਬਾਪ ਵੀ ਹੈਗੇ ਨੇ, ਉਹ ਚਾਹੁੰਦੇ ਨਹੀਂ ਹੈਗੇ ਕਿ ਉਹਨਾਂ ਦਾ ਬੱਚਾ ਮੋਬਾਈਲ ਦੇ ਮੂਹਰੇ ਜਾਂ ਟੀ ਵੀ ਦੇ ਮੂਹਰੇ ਬੈਠ ਕੇ ਕੁਝ ਖਾਵੇ ਪੀਵੇ, ਤੇ ਇਹ ਮੋਬਾਈਲ ਟੀ ਵੀ ਦੇਖ ਕੇ ਜਿਹੜੇ ਬੱਚੇ ਰੋਟੀ ਪਾਣੀ ਖਾਂਦੇ ਨੇ, ਉਹਨਾਂ ਦੀ ਸਿਹਤਾਂ ਵੀ ਹੈ ਨਹੀਂ ਜ਼ਿਆਦਾਤਰ ਬੱਚਿਆਂ ਦੀਆਂ, ਤੇ ਉਹ ਆਦਤ ਛਡਾ ਦੂਗਾ ਜੀ ਇਹ?
ਇਹ ਬਹੁਤ ਵਧੀਆ ਚੀਜ਼ ਹੈ ਜੀ। ਹਾਂਜੀ ਹਾਂਜੀ ਹਾਂਜੀ। ਇਹਨੂੰ ਦੇਖੋ, ਜਦੋਂ ਇਹ ਛਕ ਲਿਆ ਉਹਨੂੰ ਪ੍ਰਸ਼ਾਦਾ ਛਕਣਾ ਹੀ ਪੈਣਾ। ਜਦੋਂ ਇਹ ਮੈਡੀਸਨ ਖਾ ਲਈ ਨਾ, ਉਹਨੇ ਪੰਜਾਂ ਦਸਾਂ ਮਿੰਟਾਂ ਬਾਅਦ ਉਹਨੂੰ ਕੁਛ ਨਾ ਕੁਛ ਲੈਣਾ ਹੀ ਪਊਗਾ, ਖਾਣਾ ਪਊਗਾ, ਉਹਨੂੰ ਕੁਛ ਨਾ ਕੁਛ ਜ਼ਰੂਰ ਲੈਣਾ ਪਊਗਾ ਜਦੋਂ ਇਹ ਖਾ ਲਿਆ ਜੀ ਕਿਰਾ।
ਅੱਛਾ ਜੀ, ਖਾਣਾ ਹੀ ਪਊਗਾ। ਉਹ ਅੱਜ ਕੱਲ੍ਹ ਤਾਂ ਜੀ ਮਾਂ-ਬਾਪ ਪਿੱਛੇ ਪਿੱਛੇ ਲਈ ਫਿਰਦੇ ਨੇ, ਪੁੱਤ ਆਹ ਖਾ ਲੈ, ਪੁੱਤ ਆਹ ਖਾ ਲੈ, ਚੱਲ ਆਹ ਖਾ ਲੈ, ਆਹ ਖਾ ਲੈ।
ਇਹ ਤਾਂ ਜੀ ਤੁਸੀਂ ਕਹਿਣਾ ਜਦੋਂ ਲਓਗੇ ਤੁਹਾਨੂੰ ਪੰਜ ਦਸ ਮਿੰਟ ਬਾਅਦ ਭੁੱਖ ਲੱਗਣੀ ਉਹਦੀ, ਇਹੋ ਜਿਹੀ ਚੀਜ਼ ਜਿਹੜਾ।
ਅੱਛਾ, ਬੱਚਾ ਪਿੱਛੇ ਪਿੱਛੇ ਫਿਰਨ ਲਾ ਦੂਗਾ ਜੀ ਇਹ?
ਹਾਂਜੀ ਹਾਂਜੀ ਬਿਲਕੁਲ ਜੀ, ਬੱਚਾ ਪਿੱਛੇ ਪਿੱਛੇ ਫਿਰੂਗਾ ਜਦੋਂ ਲੈ ਲਿਆ। ਸਿਆਣਾ ਵੀ ਜਿਹਨੂੰ ਭੁੱਖ ਨਹੀਂ ਲੱਗਦੀ ਪਹਿਲੀ ਖੁਰਾਕ ਹੀ ਦੱਸ ਦੂ ਜੀ ਇਹ।
ਜੀ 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 ਜੀ। ਚਲੋ, ਬਹੁਤ ਬਹੁਤ ਸ਼ੁਕਰੀਆ vaid ਜੀ। ਫਿਰ ਸਾਨੂੰ ਹੁਣ ਤੁਸੀਂ ਇਹ ਦੱਸ ਦਿਓ ਵੀ ਤੁਸੀਂ ਕਹਿ ਰਹੇ ਸੀ ਕਿ ਜਿਹੜਾ ਇੱਕ ਯੋਗ ਹੈਗਾ ਤੁਸੀਂ ਦੱਸਣ ਵਾਲੇ ਹੋ ਕਿ ਇਹ ਗੰਢਾ ਹੈਗਾ ਜਿਹੜੀ ਤੰਦਰੁਸਤੀ ਦੀਆਂ ਪੰਡਾਂ ਭਰ ਦਿੰਦਾ, ਕਿਵੇਂ ਭਰੂਗਾ ਜੀ ਤੰਦਰੁਸਤੀ ਦੀਆਂ ਪੰਡਾਂ ਇਹ ਗੰਢਾ?
ਹਾਂਜੀ ਹਾਂਜੀ। ਤੁਹਾਨੂੰ ਉਹਦੇ ਬਾਰੇ ਵੀ ਕਿਹਨਾਂ ਦੱਸ ਦੇਣਾ, ਸਾਡੇ ਕੋਲ ਮਰੀਜ਼ ਆਇਆ, ਸਾਡੇ ਨਗਰ ਦਾ ਹੀ ਆ, ਦੂਰੋਂ ਆਏ ਕਿਤੋਂ, ਇਸ ਦਾ ਉਹਨੂੰ ਕੈਂਸਰ ਆ, ਭੁੱਖ ਨਹੀਂ ਲੱਗਦੀ ਜਮਾਂ ਹੀ, ਮਾੜੀ ਜਿਹੀ ਖੁਰਾਕ ਦਿੱਤੀ ਰੋਟੀਆਂ ਉਹਦੇ ਪ੍ਰਸ਼ਾਦਾ ਛਕ ਲਿਆ ਉਹਨੇ, ਮਤਲਬ ਆਮ ਤਾਂ ਨੋਰਮਲ ਦਾ ਨੋਰਮਲ ਗੱਲ ਆ ਨਾ, ਤੇ ਉਹਦੇ ਵਾਸਤੇ ਵੀ ਬਹੁਤ ਤਕੜੀ ਚੀਜ਼ ਆ ਜੀ।
ਅੱਛਾ, ਇਸ ਇਸ ਬਾਬਤ। ਅੱਛਾ ਜੀ, ਅੱਛਾ ਜੀ, ਠੀਕ ਹੈ। ਨਹੀਂ ਨਹੀਂ, ਉਹ ਤਾਂ ਹੈ।
ਜਿਹੜਾ ਜੀ ਇਹ ਗੰਢੇ ਬਾਰੇ ਦੱਸ ਰਹੇ ਨਾ, ਇਹ ਗੰਢੇ ਨੂੰ ਆਪਾਂ ਕੁੱਟ ਲੈਣਾ ਜੀ ਇਹਦੇ ਵਿੱਚ।
ਹਾਂਜੀ। ਅੱਛਾ ਜੀ, ਮਤਲਬ ਕਿਸੇ ਵੀ ਚੀਜ਼ 'ਚ ਕੁੰਡੀ ਸੋਟੇ।
ਹਾਂ ਕਿਸੇ ਵੀ, ਹਾਂ ਕੁੰਡਾ ਆਪਣੇ ਘਰੇ ਹੁੰਦਾ ਹੀ ਆ,
ਠੀਕ ਹੈ ਜੀ, ਠੀਕ ਹੈ ਜੀ, ਕੁੱਟ ਲਿਆ।
ਗੰਢੇ ਨੂੰ ਕੁੱਟ ਲਓ ਜੀ।
ਇਹਦਾ ਚੜਨ ਵੀ ਲੱਗ ਗਿਆ ਜੀ ਅੱਖਾਂ।
ਹਾਂਜੀ ਇਹ ਚੜੂਗਾ ਜੀ, ਤੇ ਇਹਨੂੰ ਆਪਾਂ ਚਮਚੇ 'ਚ ਪਾ ਲੈਣਾ ਜੀ। ਨਹੀਂ ਹਾਂ ਆ ਗਿਆ ਜੀ ਪਾਣੀ, ਬਸ ਬਹੁਤ ਆਈਨਾ ਜੀ ਆਹ ਇੰਨਾ ਆਪਾਂ ਇਹਨੂੰ ਹੁਣ ਨਹੀਂ, ਇਹ ਜੇ ਤਾਂ ਪਹਿਲਾਂ ਧੁੰਨੀ 'ਚ ਪਾਓ ਜੀ ਇਹਨੂੰ।
ਅੱਛਾ ਜੀ, ਪੀ ਲੈਣਾ ਜੀ ਇਹ? ਧੁੰਨੀ ਚ ਪਾਉਣਾ?
ਹਾਂ ਧੁੰਨੀ 'ਚ ਪਾ,
ਮਤਲਬ ਪਿਆਜ਼ ਦਾ ਰਸ ਤੁਸੀਂ ਧੁੰਨੀ ਚ ਪਾਓਗੇ?
ਹਾਂ ਧੁੰਨੀ 'ਚ ਪਾ, ਹਾਂ ਪੰਜ ਤੋਂ ਦਸ ਮਿੰਟ ਵੇਟ ਕਰੋ, ਟੱਟੀਆਂ ਉਲਟੀਆਂ ਇਹਦੇ ਨਾਲ ਹਟ ਜਾਣਗੀਆਂ।
ਮੈਨੂੰ ਲੱਗਾ ਕਿ ਤੁਸੀਂ ਖਾਣ ਵਾਸਤੇ ਦੱਸੋਗੇ। ਠੀਕ ਹੈ।
ਜੇ ਨਹੀਂ ਹਟਦੀਆਂ ਇੰਨਾ ਹੀ ਪਾਣੀ ਪੀ ਲਓ ਬਸ, ਜਦੋਂ ਜੀਭ ਤੋਂ ਅੰਦਰ ਗਿਆ ਜੀ ਗਲੇ 'ਚ, ਬਸ ਨਾਲ ਦੀ ਨਾਲ ਜਿਹੜੀ ਪਹਿਲੋਂ ਆ ਗਿਆ ਗਈ ਉਦੋਂ ਬਾਅਦ ਨਹੀਂ ਆਊਗੀ ਦਸਤ ਉਲਟੀ ਬਿਲਕੁਲ ਉਦੋਂ ਬਾਅਦ ਨਹੀਂ।
ਅੱਛਾ, ਹਾਂਜੀ। ਅੱਛਾ, ਕਿਆ ਬਾਤ ਹੈ। ਪਾਉਣਾ ਕਿਵੇਂ ਜੀ ਫਿਰ? ਧੁੰਨੀ ਚ ਪਾਉਣ ਦਾ ਵੀ ਕੋਈ ਹਿਸਾਬ ਹੈ?
ਹਾਂ ਉਹ ਹਾਂ ਜੀ ਉਹ ਦੱਸ ਦਿੰਦੇ ਜੀ ਤੁਹਾਨੂੰ।
ਜੀ ਜੀ ਜੀ। ਸੋ ਤੁਸੀਂ ਦੇਖੋ, ਤੁਹਾਨੂੰ ਨੁਸਖਾ ਫਾਰਮੂਲਾ ਬਣਾ ਕੇ ਵੀ ਔਰ ਨਾਲ ਪਾ ਕੇ ਵੀ ਜਿਹੜੇ vaid ਜੀ ਹੈਗੇ ਨੇ ਉਹ ਦਿਖਾ ਰਹੇ ਨੇ।
ਆਹ ਦੇਖੋ ਜੀ,
ਜੀ ਜੀ।
ਇਹ ਇਸ ਤਰ੍ਹਾਂ ਪਾ ਦੇਣਾ ਜੀ ਆਪਾਂ, ਬਸ ਇੰਨਾ ਵਾਧੂ ਹੈ ਜੀ।
ਇੰਨਾ ਕੀ ਪਾਣੀ ਬੱਚੇ ਤੇ ਵੀ ਪਾਇਆ ਜਾ ਸਕਦਾ ਜੀ?
ਹਾਂ ਜਿਹਦੇ ਮਰਜ਼ੀ ਪਾਓ ਜੀ, ਗੰਢਾ ਪਿਆਜ਼ ਆਪਾਂ ਤਾਂ ਛਕਦੇ ਹਾਂ ਰੋਜ਼ ਘਰੇ, ਜਦੋਂ ਮਰਜ਼ੀ ਪਾਓ ਇਹਨੂੰ।
ਠੀਕ ਹੈ, ਠੀਕ ਹੈ।
ਤੇ ਜੇ ਨਹੀਂ ਇਹਦੇ ਨਾਲ ਠੀਕ ਹੁੰਦਾ, ਧੁੰਨੀ ਦਾ ਪੰਦਰਾਂ ਮਿੰਟ, ਦਸ ਤੋਂ ਪੰਦਰਾਂ ਮਿੰਟ ਵੇਟ ਕਰਨੀ ਆ, ਤੇ ਉਦੋਂ ਬਾਅਦ ਨਹੀਂ ਬਸ ਇੰਨਾ ਹੀ ਪਾਣੀ ਪਿਲਾ ਦਿਓ ਜੀ ਬੱਚੇ ਨੂੰ, ਤੇ ਨਾਲ ਦੀ ਨਾਲ ਹੀ ਬੱਚਾ ਦਸਤ ਵੀ ਠੀਕ ਹੋ ਜਾਣਗੇ, ਟੱਟੀਆਂ ਉਲਟੀਆਂ ਸਾਰਾ ਠੀਕ ਹੋ ਜਾਊਗਾ ਜੀ।
ਠੀਕ ਹੈ ਜੀ। ਅੱਛਾ ਅੱਛਾ, ਐਲਰਜੀ ਵੀ ਠੀਕ ਕਰੂਗਾ ਜੀ? ਐਲਰਜੀ ਵਾਸਤੇ ਹੀ ਲੈਣਾ?
ਹਾਂ, ਉਹ ਐਲਰਜੀ ਵਾਸਤੇ ਹੀ ਕਰੂਗਾ ਜੀ। ਜਿਹੜੇ ਕਣ ਘਰੇਲੂ ਹੁੰਦੇ ਹੈਗੇ, ਪਰ ਉਹ ਨਾ ਥੋੜਾ ਜਿਹਾ ਮੁਸ਼ਕਲ ਆ, ਹੁਣ ਦੱਸ ਨਹੀਂ ਸਕਦੇ ਕਿ ਉਹ ਥੋੜਾ ਲੰਬਾ ਵਾ ਪ੍ਰੋਸੀਜਰ।
ਐਲਰਜੀ ਵਾਸਤੇ ਕੋਈ ਘਰੇਲੂ ਨੁਸਖਾ ਨਹੀਂ ਜੀ? ਠੀਕ ਹੈ, ਠੀਕ ਹੈ।
ਹੋ ਤਾਂ ਜਾਊ ਘਰੇ, ਘਰੇ ਆਪਣੇ ਸਮਾਨ ਸਾਰਾ ਮਿਲ ਜਾਂਦਾ, ਥੋੜਾ ਲੰਬਾ ਪ੍ਰੋਸੀਜਰ, ਉਹ ਦੱਸ ਦਿਆਂ ਕੋਈ ਨਹੀਂ ਜੀ, ਫਿਰ ਅਗਲੇ ਕਦੇ ਦੱਸ ਦਿਆਂਗੇ, ਲਿਖ ਕੇ ਦੱਸ ਦੂੰਗਾ ਸਾਰਾ ਜੀ।
ਜੀ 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 ਚਲੋ ਬਹੁਤ ਬਹੁਤ ਸ਼ੁਕਰੀਆ vaid ਜੀ ਸਾਰੀ ਗੱਲਬਾਤ ਲਈ। ਸੋ ਤੁਸੀਂ ਦੇਖੋ vaid ਜੀ ਨੇ ਜਿਹੜਾ ਪਾਣੀ ਹੈਗਾ ਲਸਣ ਦਾ, ਉਹਦੇ ਨਾਲ ਹੀ ਦਿੱਕਤਾਂ ਪਰੇਸ਼ਾਨੀਆਂ ਉਲਟੀ ਵਾਲੀਆਂ ਟੱਟੀਆਂ ਵਾਲੀਆਂ ਜਿਹੜੀਆਂ ਉਹ ਖਤਮ ਕਰਨ ਦੀ ਗੱਲ ਕਹੀ ਹੈ। ਕਿੰਨੇ ਪਰਸੈਂਟ ਕਾਰਗਰ ਹੈ ਜੀ ਇਹ?
ਇਹ ਪੂਰੇ ਪੂਰਾ ਜੀ ਪੂਰਾ, ਕੋਈ ਮਰੀਜ਼ ਇਹ ਤੋਂ ਫੇਲ ਹੋ ਹੀ ਨਹੀਂ ਸਕਦਾ, ਵਰਤ ਲਵੇ।
ਰਿਜ਼ਲਟ ਕਿੰਨਾ ਲਿਆ ਜੀ?
ਇਹ ਪੂਰਾ ਬਹੁਤ ਪੁਰਾਤਨ ਆਪਣੇ ਬਜ਼ੁਰਗ ਪਹਿਲੋਂ ਦਿੰਦੇ ਰਹੇ ਜੀ, ਜਿਹੜੀਆਂ ਪੁਰਾਣੀਆਂ ਮਾਤਾਵਾਂ ਨਾ ਉਹ ਸਾਰਿਆਂ ਨੂੰ ਪਤਾ ਜੀ।
ਠੀਕ ਹੈ। ਨਹੀਂ, ਧੁੰਨੀ ਨਾਲ ਕੀ ਕਨੈਕਸ਼ਨ ਹੋਇਆ ਜੀ ਪੇਟ ਦਾ?
ਦੇਖੋ ਜੀ, ਹੈ ਹੀ ਸੈਂਟਰ ਧੁੰਨੀ ਆ, ਸਾਰਾ ਕੁਝ ਧੁੰਨੀ ਤੋਂ ਹੀ ਜਾਣਾ।
ਅੱਛਾ,
ਸਾਡੀ ਸੈਂਟਰ ਆ ਧੁੰਨੀ, ਇੱਕ ਮੇਨ ਬੋਡੀ ਦਾ ਪਾਰਟ ਆ, ਤੇ ਸਾਰਾ ਇੱਥੋਂ ਜਾਂਦਾ।
ਓਕੇ, ਠੀਕ ਹੈ।
ਬੜਾ ਇਹ ਐਕਟਿਵ ਚੀਜ਼ ਆ, ਨਾੜਾਂ ਨੂੰ ਖੋਲ ਦਿੰਦਾ ਵਾ।
ਜਿਵੇਂ ਸਾਡੇ ਮੁਲਕ ਦਾ ਸਿਸਟਮ ਦਿੱਲੀ ਤੋਂ ਚੱਲਦਾ ਜੀ।
ਹਾਂਜੀ ਹਾਂਜੀ, ਉਵੇਂ ਸਿਸਟਮ ਸਾਡਾ ਧੁੰਨੀ ਤੋਂ ਹੀ ਚੱਲਦਾ। ਜੋ ਧੁੰਨੀ ਨੂੰ ਖੁਰਾਕ ਮਿਲ ਗਈ, ਸਾਰਾ ਕੁਝ ਉਹਨੂੰ ਸਹੀ ਆਪੇ ਹੀ ਕਰ ਦੇਣਾ ਵਾ।
ਜੀ ਜੀ ਡਾਕਟਰ ਸਾਹਿਬ, vaid ਜੀ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ। ਕ੍ਰਿਸ਼ਨ ਜੀ ਤੁਹਾਡਾ ਵੀ, ਕਰਨ ਜੀ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਵੀ ਸਾਡੇ ਨਾਲ ਬਹੁਤ ਵਡਮੁੱਲੀ ਜਾਣਕਾਰੀ ਹੈਗੀ ਜਿਹੜੀ ਅੱਜ ਸਾਡੇ ਨਾਲ ਸਾਂਝੀ ਕੀਤੀ ਹੈ।
ਧੰਨਵਾਦ ਜੀ ਤੁਹਾਡੀ ਸਾਰੀ ਟੀਮ ਦਾ ਇੱਥੇ ਆਉਣ ਲਈ।
ਜੀ ਜੀ ਚਲੋ ਬਹੁਤ ਬਹੁਤ ਸ਼ੁਕਰੀਆ। ਸੋ ਉਮੀਦ ਕਰਦਾ ਬਾਪੂ vaid ਜੀ ਦਾ ਇਹ ਨੁਸਖਾ ਫਾਰਮੂਲਾ ਜਿਹੜਾ ਗੰਢੇ ਵਾਲਾ, ਉਹ ਤੁਸੀਂ ਇਹ ਵੀਡੀਓ ਨੂੰ ਸੇਵ ਕਰਕੇ ਰੱਖ ਲਓਗੇ, ਜਾਂ ਜਿਨ੍ਹਾਂ ਨੂੰ ਲੱਗਦਾ ਹੈ ਕਿ ਉਹਨਾਂ ਦੇ ਘਰਾਂ ਦੇ ਵਿੱਚ ਜ਼ਿਆਦਾਤਰ ਬੱਚਿਆਂ ਨੂੰ ਇਹ ਦਿੱਕਤਾਂ ਪਰੇਸ਼ਾਨੀਆਂ ਜਿਹੜੀਆਂ ਉਹ ਰਹਿੰਦੀਆਂ ਨੇ, ਪਰ ਅਸੀਂ ਤਾਂ ਖਾਕੀ ਪੰਨੇ ਵਾਲੀ ਗੋਲੀ ਦੇ ਦਿੰਦੇ ਆ ਜੀ, ਜਾਂ ਵੀ ਅਸੀਂ ਕਹਿੰਦੇ ਡਾਕਟਰ ਨੂੰ ਜੀ ਫਟਾਫਟ, ਡਾਕਟਰ ਕਹਿੰਦਾ ਜੀ ਪਾਣੀ ਮੁੱਕ ਗਿਆ ਇਹਦਾ, ਉਲਟੀਆਂ ਟੱਟੀਆਂ ਨਾਲ ਫਟਾਫਟ ਗਲੂਕੋਜ਼ ਲਵਾ ਲਓ।
ਨਹੀਂ, ਪਹਿਲੀਆਂ ਜੀ ਜਿਹੜੇ ਪੁਰਾਣੇ ਬਜ਼ੁਰਗ ਸੀ ਉਹ ਘਰ ਦੇ ਹੀ ਫਾਰਮੂਲੇ ਵਰਤਦੇ ਸੀਗੇ।
ਹੂੰ
ਗੰਢੇ ਦਾ ਪਾਣੀ ਆਮ ਦਿੱਤਾ ਜਾਂਦਾ ਸੀ, ਕੋਈ ਦਹੀਂ ਦੇ ਵਿੱਚ ਕੇਲਾ ਪਾ ਕੇ ਵੀ ਦੇ ਦਿੰਦਾ ਸੀ, ਥੋੜ੍ਹੀ ਇਲਾਇਚੀ ਦਾ ਪਾਊਡਰ ਪਾ ਲੈਂਦੇ ਸੀ। ਇਹ ਜਦੋਂ ਫਿਰ ਐਲੋਪੈਥੀ ਮੈਡੀਸਨ ਆ ਗਈਆਂ ਨਾ, ਵੱਧ ਸਾਡੇ ਪਿੰਡਾਂ 'ਚ ਆ ਗਈਆਂ, ਫਿਰ ਉਹ ਸੌਖਾ ਤਰੀਕਾ ਵਰਤ ਲਿਆ ਵੀ ਇਹ ਦੇ ਦਿਓ ਬਸ ਆਰਾਮ 'ਚ ਪੈ ਗਏ ਅਸੀਂ।
ਠੀਕ, ਹਾਂਜੀ
ਜਿਵੇਂ ਜਿਵੇਂ ਸਰੀਰ ਨੂੰ ਆਰਾਮ ਦੇਵਾਂਗੇ ਉਵੇਂ ਰੋਗ ਭੋਗਾਂਗੇ ਜੀ ਅਸੀਂ।
ਜੀ ਜੀ ਚਲੋ ਬਹੁਤ ਬਹੁਤ ਸ਼ੁਕਰੀਆ। ਸੋ ਉਮੀਦ ਕਰਦਾ ਹਾਂ ਵੀਡੀਓ ਉਹਨਾਂ ਪਰਿਵਾਰਾਂ ਨਾਲ ਤੁਸੀਂ ਜ਼ਰੂਰ ਸਾਂਝਾ ਕਰ ਦਿਓਗੇ ਜਿਨ੍ਹਾਂ ਪਰਿਵਾਰਾਂ ਦੇ ਵਿੱਚ ਟੱਟੀਆਂ ਦੀ ਉਲਟੀਆਂ ਦੀ ਪਰੇਸ਼ਾਨੀ ਹੈਗੀ ਜਿਹੜੀ ਰਹਿੰਦੀ ਹੈ, ਜਿਨ੍ਹਾਂ ਦੇ ਘਰਾਂ ਦੇ ਵਿੱਚ ਕਣਕ ਤੋਂ ਐਲਰਜੀ ਹੋ ਗਈ ਬੱਚਿਆਂ ਨੂੰ, ਜਾਂ ਜਿਨ੍ਹਾਂ ਦਾ ਵਜ਼ਨ ਹੈਗਾ ਉਹ ਨਹੀਂ ਵੱਧਦਾ। vaid ਜੀ ਦਾ ਕਹਿਣਾ ਹੈ ਕਿ ਸਾਰੀਆਂ ਚੀਜ਼ਾਂ ਦਾ ਹੱਲ ਉਹਨਾਂ ਨੇ ਮੰਤਰ ਬਣਾ ਰੱਖਿਆ ਹੈ ਔਰ ਪਿਆਜ਼ ਦੇ ਜ਼ਰੀਏ ਟੱਟੀਆਂ ਉਲਟੀਆਂ ਜਿਹੜੀਆਂ ਨੇ ਬੜੀ ਆਸਾਨੀ ਨਾਲ ਹਟਾਈਆਂ ਜਾ ਸਕਦੀਆਂ ਨੇ। ਫਿਲਹਾਲ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦੇ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਬਾਪੂ vaid ਜੀ ਨੂੰ ਜੇਕਰ ਤੁਸੀਂ ਮਿਲਣਾ ਹੋਵੇ ਤਾਂ ਮਿਲਣ ਦਾ ਕੀ ਢੰਗ ਹੈਗਾ ਇਹ ਵੀ ਅਸੀਂ ਪੁੱਛ ਲੈਂਦੇ ਹਾਂ। ਤੁਹਾਨੂੰ ਮਿਲਣਾ ਹੋਵੇ ਜੀ ਕਿਵੇਂ ਮਿਲਦੇ ਹੋ?
ਹਾਂਜੀ, ਆਪਣਾ ਨਗਰ ਪਿੰਡਰ ਕਲਾਂ ਜੀ, ਜਗਰਾਉਂ ਤੋਂ ਪੰਦਰਾਂ ਸੋਲਾਂ ਕਿਲੋਮੀਟਰ ਆ, ਮੋਗੇ ਤੋਂ ਬਾਰਾਂ ਤੇਰਾਂ ਕਿਲੋਮੀਟਰ ਆ ਜੀ।
ਠੀਕ ਹੈ, ਠੀਕ ਹੈ ਜੀ, ਠੀਕ ਠੀਕ ਹੈ,
ਪਿੰਡਰ ਕਲਾਂ ਪਿੰਡ ਮਸ਼ਹੂਰ ਆ ਬਹੁਤ ਸਾਡਾ ਸੰਤਾਂ ਵਾਲਾ, ਤੇ ਲੋਹਗੜ੍ਹ ਰੋਡ ਦਾ ਆਪਣਾ ਕਲੀਨਿਕ ਆ, vaid ਕਮਲਜੀਤ ਸਿੰਘ ਸਾਨੂੰ ਕਹਿੰਦੇ, ਲਾਲ ਹਵੇਲੀ ਲਈ ਆਮ ਕਹਿੰਦੇ ਆ ਸੰਗਤਾਂ ਸਾਰੀਆਂ।
ਠੀਕ ਹੈ, ਠੀਕ ਹੈ ਜੀ।
ਠੀਕ ਹੈ।
ਜੀ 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 ਚਲੋ ਬਹੁਤ ਬਹੁਤ ਸ਼ੁਕਰੀਆ ਜੀ। ਸੋ ਉਮੀਦ ਕਰਦਾ ਕਿ ਅਗਰ ਕਿਸੇ ਨੂੰ ਕੋਈ ਦਿੱਕਤ ਪਰੇਸ਼ਾਨੀ ਖਾਸ ਕਰਕੇ ਬੱਚਿਆਂ ਦੇ ਵਿੱਚ ਕੋਈ ਹੈ ਤਾਂ ਉਹ ਬਾਪੂ ਵੈਦ ਜੀ ਨਾਲ ਤੁਸੀਂ ਕੰਸਲਟ ਕਰ ਸਕਦੇ ਹੋ। ਤੇ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਬਹੁਤ ਜ਼ਿਆਦਾ ਮੌਸਮ ਹੈਗਾ ਹੁਣ, ਹੋਰ ਜ਼ਿਆਦਾ ਆਉਣ ਵਾਲੇ ਦਿਨਾਂ 'ਚ ਚੇਂਜ ਹੋਣ ਵਾਲਾ, ਉਹਦੀ ਤਿਆਰੀ ਤੁਸੀਂ ਅਗਾਊਂ ਕਰਕੇ ਇਹ ਨੁਸਖੇ ਫਾਰਮੂਲੇ ਜ਼ਰੀਏ ਰੱਖ ਸਕਦੇ ਹੋ। ਧੰਨਵਾਦ।